ਨਹੀਂ, ਸਾਰੀ ਸੰਗਤ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਸ਼ੁਰੂਆਤ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ ਜਾਂਦਾ ਤੇ ਲੱਖਾਂ ਹੀ ਮਰੀਜ਼ਾਂ ਦੀਆਂ ਜਾਨਾਂ ਬਚਦੀਆਂ, ਜੋ ਕਿ ਮੈਡੀਕਲ ਦੇ ਵਿੱਚ ਖੂਨ ਦੀ ਬਹੁਤ ਘਾਟ ਚੱਲ ਰਹੀ ਹੈ ਇਸ ਵਕਤ। ਤੇ ਅਸੀਂ ਸਾਰੇ ਸੰਗਤਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਖੂਨਦਾਨ ਕਰੋ ਤੇ ਆਪਣਾ ਬਾਬਾ ਫਰੀਦ ਜੀ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ ਦੇ ਚੇਅਰਮੈਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜੋ ਕਿ ਸਾਨੂੰ ਸਹਿਯੋਗ ਦੇ ਰਹੇ ਆ। ਇਹਨਾਂ ਦੇ ਸਹਿਯੋਗ ਨਾਲ ਹੀ ਕੈਂਪ ਲੱਗ ਰਹੇ ਆ, ਜੋ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਕੈਂਪ ਲਾਉਣੇ ਆ। ਸਾਨੂੰ ਇਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ।
ਫਰੀਦ ਜੀ ਬਲੱਡ ਸੇਵਾ ਸੁਸਾਇਟੀ ਕੰਨੀਓਂ ਜੋ ਉਪਰਾਲਾ ਹੈ, ਇਹਨਾਂ ਨੌਜਵਾਨਾਂ ਨੇ ਬੁਲਾਇਆ, ਬੜਾ ਹੌਸਲਾ ਹੋਇਆ, ਸਾਨੂੰ ਵੀ ਹੌਸਲਾ ਹੋਇਆ, ਇਹਨਾਂ ਕੋਲ ਸਿੱਖਣ ਨੂੰ ਕੁਝ ਮਿਲਿਆ। ਜਿਹੜੀ ਇਹ ਚੀਜ਼ ਹੈ, ਜਿਵੇਂ ਸੇਖੋਂ ਸਾਹਿਬ ਨੇ ਪਹਿਲਾਂ ਦੱਸਿਆ, ਹਰੇਕ ਚੀਜ਼ ਮੁੱਲ ਲੈ ਸਕਦੇ ਹਾਂ, ਪਰ ਆਪਾਂ ਖੂਨ ਨਹੀਂ ਮੁੱਲ ਸਕਦੇ। ਜਦੋਂ ਆਪਾਂ ਨੂੰ ਲੋੜ ਪੈਂਦੀ ਹੈ, ਮਿਲਦਾ ਤਾਂ ਹੈ, ਪਰ ਜਦੋਂ ਲੋੜ ਪੈਂਦੀ ਹੈ, ਕਿਸੇ ਦੀ ਜਾਨ ਬਚਾਉਣੀ ਹੁੰਦੀ, ਆਪਾਂ ਇਸ ਚੀਜ਼ ਨੂੰ ਮੁੱਲ ਨਹੀਂ ਲੈ ਸਕਦੇ। ਇਹ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ, ਪਹਿਲਾਂ ਵੀ ਕਰਦੇ ਆ। ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਵੇਖ ਕੇ, ਇਸ ਚੀਜ਼ ਨੂੰ ਸੁਣ ਕੇ। ਪਰਮਾਤਮਾ ਇਹਨਾਂ ਨੂੰ ਇਸ ਵਾਧੂ ਤਰੱਕੀ ਬਖਸ਼ੇ, ਇਹਨਾਂ ਦਾ ਇਕੱਠ ਬਖਸ਼ੇ ਤੇ ਆਪਦੇ ਕੰਮਾਂ 'ਚ ਕਾਮਯਾਬੀਆਂ ਬਖਸ਼ਣ। ਪਹਿਲਾਂ ਮੈਂ ਫਰੀਦਕੋਟ ਵਾਸੀਆਂ ਨੂੰ, ਜੋ ਆਪਣਾ ਫਰੀਦਕੋਟ ਹੈ, ਇਹ ਬਾਬਾ ਫਰੀਦ ਦੀ ਨਾਂ ਤੇ ਜਾਣਿਆ ਜਾਂਦਾ ਹੈ। ਬਾਹਰ ਜੋ ਅੱਜ ਕੱਲ੍ਹ ਵਰਲਡ ਦੇ ਹਰੇਕ ਦੇਸ਼ ਦੇ ਵਿੱਚ ਜੇ ਫਰੀਦਕੋਟ ਦਾ ਨਾਂ ਤਾਂ ਬਾਬਾ ਫਰੀਦ ਜੀ ਦੇ ਨਾਂ ਕਰਕੇ ਹੈਗਾ। ਪਰਮਾਤਮਾ ਸਭ ਨੂੰ ਤੰਦਰੁਸਤੀ ਭਰਿਆ ਜੀਵਨ ਦੇਵੇ ਤੇ ਖੁਸ਼ ਰੱਖੇ। ਇਹਨਾਂ ਨੌਜਵਾਨਾਂ ਨੂੰ ਇਦੋਂ ਵਧੀਆ ਉਪਰਾਲਾ ਕਰਨ ਦੀ ਕੋਸ਼ਿਸ਼ ਬਖਸ਼ੇ। ਬਾਕੀ ਮੈਂ ਫਰੀਦਕੋਟ ਵਾਸੀਆਂ ਨੂੰ ਮਦਦ ਦੀ ਮੰਗਾਂ, ਵਿਸ਼ਵਾਸ ਵੀ ਕਰਦਾ ਕਿ ਮੈਨੂੰ ਜਿਹੜਾ ਅੱਜ ਆਪਾਂ ਸਫਾਈ ਵਾਸਤੇ ਜਾਂ ਕੋਈ ਡਿਵੈਲਪਮੈਂਟ ਵਾਸਤੇ ਹੈ, ਵੱਧ ਤੋਂ ਵੱਧ ਸੁਝਾਅ ਜਾਂ ਵੱਧ ਤੋਂ ਵੱਧ ਯੋਗਦਾਨ ਪਾਉਣ ਜਾਂ ਆਪਾਂ ਫਰੀਦਕੋਟ ਨੂੰ ਵਧੀਆ ਤੇ ਸਾਫ਼ ਸੁਥਰਾ ਰੱਖ ਸਕੀਏ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਜਾਂ ਮੇਰੇ ਐਮਸੀ ਸਾਹਿਬਾਨ ਜਾਂ ਮੇਰੇ ਵਰਕਰ ਕੁਝ ਨਹੀਂ ਕਰ ਸਕਦਾ, ਜਿੰਨਾ ਚਿਰ ਜਨਤਾ ਦਾ ਸਹਿਯੋਗ ਨਾ ਹੋਵੇ। ਮੈਂ ਹਰੇਕ ਨੂੰ, ਪ੍ਰੈਸ ਵਾਲਿਆਂ ਨੂੰ ਜਾਂ ਹਰੇਕ ਸ਼ਹਿਰ ਵਾਸੀ ਨੂੰ ਮਦਦ ਦੀ ਲੋੜ ਕਰਦਾ ਕਿ ਮੇਰੀ ਮਦਦ ਕਰਨ ਜਾਂ ਮੈਨੂੰ ਦੱਸਣ ਵੀ।
ਦੇਖੋ, ਇਹ ਸਭ ਕੁਦਰਤ ਹੈ। ਤੁਹਾਨੂੰ ਸਭ ਨੂੰ ਇਹ ਆਗਮਨ ਪੁਰਬ ਦੀਆਂ, 56ਵੇਂ ਆਗਮਨ ਪੁਰਬ ਦੀਆਂ ਬਾਬਾ ਜੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਨਗਰ ਵਾਸੀਆਂ ਨੂੰ, ਸਾਰੀ ਦੁਨੀਆ ਤੇ ਵਿਚਰਦੇ ਬਾਬਾ ਫਰੀਦ ਦੇ ਸੇਵਕ ਨਾਮ ਲੇਵਾ। ਇਹ ਵਧਾਈ ਦੇ ਪਾਤਰ ਤਾਂ ਰਾਜਵੀਰ ਹੋਰੀਂ ਹੈ। ਇਹਨਾਂ ਨੂੰ ਬੜੇ ਵਡਮੁੱਲੇ ਸਰਕਾਰ ਪੱਧਰ ਦੇ ਇਨਾਮ ਵੀ ਦਿੱਤੇ ਗਏ ਹੈ। ਅੱਜ ਤਾਈਂ ਆਹ ਹੁਣ ਪਿੱਛੇ ਜਿਹਾ ਫਰਾਂਸ ਨੇ ਦਿਲ ਵੀ ਬਣਾ ਦਿੱਤਾ ਹੈ, ਪਰ ਖੂਨ ਨਹੀਂ ਬਣ ਸਕਿਆ। ਜਿਹੜਾ ਖੂਨ ਹੈ, ਇਹ ਦਿੱਤਾ ਹੀ ਜਾ ਸਕਦਾ ਹੈ। ਇਹ ਮਸਨੂਈ ਖੂਨ ਜਿਹਨੂੰ ਆਪਾਂ ਫੈਕਟਰੀਆਂ 'ਚ ਤਿਆਰ ਨਹੀਂ ਕੀਤਾ ਜਾ ਸਕਦਾ। ਔਰ ਇਹ ਇੱਕ ਜੀਵਨ ਹੈ, ਇਹ ਜੀਵਨ ਦੀ ਦਾਤ ਵੀ ਬਖਸ਼ਦਾ ਹੈ। ਇਹ ਬੜਾ ਵੱਡਾ ਇਹਨਾਂ ਦਾ ਉਪਰਾਲਾ ਹੈ।
ਔਰ ਆ ਜਿਹੜੀ ਕੁਦਰਤੀ ਆਫਤ ਆਈ ਹੈ, ਬਹੁਤ ਮੈਂ ਨਿਰਾਸ਼ਾ ਦੀਆਂ ਗੱਲਾਂ ਦੇਖੀਆਂ ਉਹਨਾਂ ਤੋਂ ਕਿ ਇਹ ਪਹਿਲੀ ਦਫਾ ਨਹੀਂ ਆਈ, ਬੇਸ਼ੁਮਾਰ ਦਫਾ ਇਸੇ ਤਰ੍ਹਾਂ ਹੀ ਹੋਇਆ ਹੈ। ਕੁਦਰਤ ਨਾਲ ਲੜਾਈ ਨਹੀਂ ਕੀਤੀ ਜਾ ਸਕਦੀ, ਇਹ ਭੁਲੇਖਾ ਹੈ। ਐਵੇਂ ਇੱਕ ਦੂਸਰੇ ਤੇ ਦੋਸ਼ ਦੇਣੇ, ਇਹ ਵੀ ਭੁਲੇਖਾ ਹੈ। ਆਪਾਂ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ। ਸਿੱਖ ਧਰਮ 'ਚ ਤਾਂ ਚੜ੍ਹਦੀ ਕਲਾ ਦੇ ਜ਼ਿਕਰ ਹੋਇਆ ਹੈ। ਨਿਰਾਸ਼ਾ ਨਾਲ ਕੀ ਕਰ ਸਕਦੇ ਹੋ ਤੁਸੀਂ? ਹਮੇਸ਼ਾ ਗਰੀਬ ਦੀ, ਬੇਆਸਰੇ ਦੀ ਮਦਦ ਕਰੇ। ਆ ਮਾਇਆ ਨਾਲ ਜਿਹੜਾ ਹੈਗਾ ਮੋਹ, ਇਹ ਸਿੱਖ ਧਰਮ ਨੇ ਇਸ ਦੇ ਖਿਲਾਫ ਹੀ ਗੱਲ ਕੀਤੀ ਹੈ ਕਿ ਮਾਇਆ ਜਿਹੜੀ ਹੈਗੀ ਹੈ, ਇਹ ਤਾਂ ਵਿਹਣੀ ਹੈ, ਇਹ ਜ਼ਹਿਰ ਹੈ। ਸੋ ਸਾਰਿਆਂ ਨੂੰ, ਆਪਾਂ ਨੂੰ ਇਸ ਦੁੱਖ ਦੀ ਘੜੀ 'ਚ ਨਿਰਾਸ਼ ਨਹੀਂ ਹੋਣਾ ਚਾਹੀਦਾ। ਵੱਧ ਚੜ੍ਹ ਕੇ ਜਿੱਥੇ ਨੁਕਸਾਨ ਹੋਇਆ, ਉੱਥੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਮੈਂ ਤੁਹਾਨੂੰ 56ਵੇਂ ਆਗਮਨ ਪੁਰਬ ਦੀਆਂ ਸਭ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਸ਼ਾਂਤਮਈ ਢੰਗ ਨਾਲ ਇੱਕ ਡਿਸਿਪਲਿਨ 'ਚ ਰਹਿੰਦੇ ਹੋਏ ਆ ਨਰਿੰਦਰ ਹੋਰੀ ਆਣਗੇ, ਬੜਾ ਵੱਡਾ ਉਪਰਾਲਾ ਇਹਨਾਂ ਦਾ। ਇਹ ਕਮਾਂਡਰ ਚੀਫ ਆਪਣੇ ਫਰੀਦਕੋਟ ਸ਼ਹਿਰ ਦੇ, ਬੜਾ ਤਜਰਬਾ ਹੋ ਗਿਆ ਹੁਣ ਇਹਨਾਂ ਦਾ। ਸਾਰੀ ਸਫਾਈ ਦਾ ਬੜਾ ਅੱਛਾ ਇੰਤਜ਼ਾਮ ਇਹਨਾਂ ਨੇ ਰੱਖਿਆ, ਸੜਕਾਂ ਵਗੈਰਾ ਦੀ ਵੀ ਮੁਰੰਮਤ ਹੋ ਰਹੀ ਹੈ। ਗੱਲ ਤਾਂ ਰਿਸੋਰਸਸ ਦੀ ਹੈ ਨਾ, ਜਿੰਨੇ ਇਹਨਾਂ ਕੋਲ ਰਿਸੋਰਸਸ ਹੈ, ਉਹ ਉਨਾ ਹੀ ਕੰਮ ਕਰ ਸਕਦੇ। ਤੇ ਸਰਕਾਰਾਂ, ਤੁਹਾਨੂੰ ਪਤਾ ਵੀ ਐਡੇ ਐਡੇ ਵੱਡੇ ਬਾਰਿਸ਼ਾਂ ਆ ਗਈਆਂ, ਕੁਦਰਤੀ ਆਫਤਾਂ ਆ ਗਈਆਂ, ਉੱਥੇ ਫੇਲ ਹੋ ਗਈਆਂ। ਹੁਣ ਅੱਜ ਕਹਿ ਰਹੇ ਹੈਗੇ ਆ ਕਿ ਮੋਦੀ ਕੁਝ ਦੇ ਕੇ ਗਿਆ, ਦੇਖੋ।